ਜਿਹੜਾ ਪਿਓ ਆਪਣੀ ਔਰਤ ਨੂੰ ਸੰਭਾਲ ਕੇ ਨਹੀਂ ਰੱਖ ਸਕਦਾ, ਜਨਨੀ ਨੂੰ ਸੰਭਾਲ ਕੇ ਨਹੀਂ ਰੱਖ ਸਕਦਾ, ਉਹ Husband ਬਣਨ ਦੇ ਕਾਬਿਲ ਨਹੀਂ ਹੈ। ਮੈਂ ਆਪਣੇ ਘਰ ਦਾ ਮੁਖੀ ਹਾਂ। My way, my rules, my regulation. No, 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 you listen to me.
Always.
No kitty parties. ਸਿਰ ਤੇ ਚੁੰਨੀ ਹੋਣੀ ਚਾਹੀਦੀ ਹੈ। ਸੰਸਕਾਰ ਜਿਹੜੇ ਮੇਰੇ ਬਜ਼ੁਰਗਾਂ ਨੇ ਸਿਖਾਏ ਨੇ, ਉਹਦੇ ਤੇ ਚੱਲੋ। ਮੈਂ ਫੀਲ ਕਰਦਾ ਕਿ ਮੇਰੀ ਔਰਤ ਕੈਸੀ ਹੋਣੀ ਚਾਹੀਦੀ ਹੈ, ਮੈਂ ਤੁਹਾਨੂੰ ਦੱਸ ਦਿੰਦਾ। ਸਿਰ ਤੇ ਚੁੰਨੀ ਹੋਵੇ, ਫਸਟ ਕਲਾਸ ਸੂਟ ਪਾਇਆ ਹੋਵੇ, ਮੇਰੇ ਨਾਲ ਚੱਲੇ, ਮੇਰੇ ਨਾਲ ਉੱਠੇ, ਮੇਰੇ ਨਾਲ ਸੌਵੇ, ਮੇਰੇ ਨਾਲ ਸਭ ਕੁਛ ਉਹਦਾ ਮੇਰੇ ਨਾਲ ਹੋਵੇ। ਮੇਰੇ ਤੋਂ ਇਲਾਵਾ ਉਹਦਾ ਕੋਈ ਨਾ ਹੋਵੇ ਤੇ ਮੇਰਾ ਉਹ ਤੋਂ ਇਲਾਵਾ ਕੋਈ ਨਾ ਹੋਵੇ। ਅਸੀਂ ਆਪਣੀ ਫੈਮਿਲੀ ਬਣਾਈ ਹੈ ਜਿਹਦੇ ਵਿੱਚ ਨਾ ਮਾਂ, ਨਾ ਬਾਪ, ਨਾ ਭੈਣ, ਨਾ ਭਰਾ, ਨਾ ਚਾਚੇ, ਨਾ ਮਾਮੇ, ਨਾ ਸਹੁਰੇ, ਨਾ ਤਾਏ, ਨੋ ਇੰਟਰਫੇਰੈਂਸ। ਔਰਤ ਘਰ ਨਹੀਂ ਸੰਭਾਲ ਸਕਦੀ, ਘਰ ਸੰਭਾਲਣਾ ਘਰ ਦਾ ਮੁਖੀ ਬੰਦਾ। ਬੰਦਾ ਆਪਣੀ ਡਿਊਟੀ ਕਰੇ, ਔਰਤ ਆਪਣੀ ਡਿਊਟੀ ਕਰੇ, ਕਦੇ ਵੀ ਜ਼ਿੰਦਗੀ 'ਚ ਗਲਤ ਨਹੀਂ ਹੋ ਸਕਦਾ। ਘਰ ਦਾ ਮੁਖੀ ਬੰਦਾ, ਉਹਨੂੰ ਘਰ ਚਲਾਉਣਾ ਚਾਹੀਦਾ। ਕਮਾਊ ਪਿਓ ਹੈ, ਜੇ ਆਪਣੀ ਡਿਊਟੀ ਨਹੀਂ ਕਰਦਾ ਉਹ ਗਲਤ ਹੈ। ਇਸੇ ਤਰ੍ਹਾਂ ਔਰਤ ਗਲਤ ਹੈ। So they both are balanced. Family ਤਾਂ ਹੀ ਚੱਲੇਗੀ ਜੇ ਬੈਲੈਂਸ ਕਰਕੇ ਚੱਲੇ। ਜੇ ਰੱਬ ਦਾ ਥਾਪੜਾ ਨਾ ਹੁੰਦਾ ਤਾਂ ਯੁਵਰਾਜ ਸਿੰਘ ਕੈਂਸਰ ਨਾਲ ਖੇਡ ਜਾਂਦਾ। ਜੇ ਯੁਵਰਾਜ ਸਿੰਘ ਨਾਲ ਉਹ ਚੀਜ਼ ਤੇ ਉਹ ਗੁਜ਼ਰਿਆ, ਅੱਗ ਦੇ ਦਰਿਆ ਚੋਂ ਗਿਆ, ਉਹ ਮੈਂ ਨਹੀਂ ਕੱਢਿਆ, ਉਹਦਾ ਹੁਕਮ ਸੀ। ਪਛਤਾਵਾ ਇਹ ਹੈ ਕਿ ਸ਼ੁਰੂ ਤੋਂ ਹੀ ਰੱਬ ਦੇ ਲੜ ਕਿਉਂ ਨਾ ਲੱਗੇ, ਸ਼ੁਰੂ ਤੋਂ ਹੀ ਅੰਮ੍ਰਿਤ ਕਿਉਂ ਨਾ ਛਕਿਆ, ਸ਼ੁਰੂ ਤੋਂ ਹੀ ਕਿਉਂ ਗੁਰੂ ਵਾਲੇ ਨਾ ਬਣੇ, ਸ਼ੁਰੂ ਤੋਂ ਹੀ ਪਾਠ ਪੂਜਾ ਕਰਦੇ ਕਰਦੇ ਹੁਣ ਤੱਕ ਤਾਂ ਰੱਬ ਨੂੰ ਪਾ ਲੈਂਦੇ, ਦੇਖ ਲੈਂਦੇ, ਹੁਣ ਤਾਂ ਸੱਚਖੰਡ 'ਚ ਚਲੇ ਵੀ ਜਾਂਦੇ। ਮੇਰਾ ਖਿਆਲ ਕੁਛ ਚੀਜ਼ਾਂ ਜੋ ਅਧੂਰੀਆਂ ਰਹਿ ਜਾਂਦੀਆਂ ਨੇ। ਕਿਸੇ ਚੀਜ਼ ਨੂੰ ਕਿਸੇ ਰਾਹ ਤੇ ਰੱਬ ਨੇ ਪਾਉਣਾ ਹੁੰਦਾ ਨਾ, ਜਦੋਂ ਵਿਛੜ ਜਾਂਦਾ ਹੈ, ਪਾਸੇ ਹੋ ਜਾਂਦਾ ਹੈ, ਕਿਉਂਕਿ ਦੁਨੀਆਦਾਰੀ ਐਸੀ ਚੀਜ਼ ਹੈ, ਉਹ ਫਿਰ ਹੌਲੀ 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 ਲਿਆ ਕੇ ਕਰਨ ਮੋੜ ਉੱਥੇ ਲਿਆਉਂਦਾ। ਪਰ ਜਦੋਂ ਤੁਰਨ ਲੱਗ ਜਾਂਦਾ ਫਿਰ ਉਹਨੂੰ ਕਹਿੰਦਾ ਵਾਹ, ਇਹ ਤੇਰਾ ਰਸਤਾ ਹੈ। ਸੋ ਮੈਨੂੰ ਪਛਤਾਵਾ ਇਹ ਹੈ ਕਿ ਮੈਂ ਜ਼ਿੰਦਗੀ ਦੇ ਵਿੱਚ ਜੋ ਕੁਛ ਵੀ ਪਾਇਆ, ਰੱਬ ਦਾ ਬਹੁਤ ਸ਼ੁਕਰਗੁਜ਼ਾਰ। ਮੈਂ ਹਮੇਸ਼ਾ ਹੀ ਇਹ ਕਹਿਣਾ ਹੁੰਦਾ, ਸੱਚੇ ਪਾਤਸ਼ਾਹ ਤੇਰਾ ਕੋਟਾਨ ਕੋਟ ਧੰਨਵਾਦ, ਤੁਸੀਂ ਇਸ ਗਰੀਬ ਨੂੰ, ਇਸ ਮਹਾਰਾਜ ਦੇ, ਇਸ ਆਪਣੇ ਬੱਚੇ ਨੂੰ, ਆਪਣੇ ਘਰ ਦੇ ਕੁੱਕਰ ਨੂੰ ਬਹੁਤ ਕੁਝ ਦਿੱਤਾ ਹੈ, ਜ਼ਰੂਰਤ ਤੋਂ ਜ਼ਿਆਦਾ ਦਿੱਤਾ ਹੈ। ਪਰ ਪਛਤਾਵਾ ਹੈ ਕਿ ਉਹ ਜਿਹੜਾ ਜੀਵਨ ਗੁਜ਼ਰ ਗਿਆ, ਜਿੱਥੇ ਉਹਦਾ ਨਾਮ ਨਹੀਂ ਜਪਿਆ, ਉਹ ਦਿਨ, ਉਹ ਘੜੀ, ਉਹ ਪਲ, ਉਹ ਨਰਕਾਂ ਦੇ ਬਰਾਬਰ। ਉਹਦਾ ਪਛਤਾਵਾ ਹੈ। ਪਛਤਾਵਾ ਹੈ ਕਿ ਗੁਰੂ ਦਾ ਸਿੰਘ ਸ਼ੁਰੂ ਤੋਂ ਕਿਉਂ ਨਹੀਂ ਬਣਾ। ਪਛਤਾਵਾ ਹੈ ਕਿ ਬਾਲ ਕਤਲ ਕਿਉਂ ਕਰਾਏ। ਪਛਤਾਵਾ ਹੈ ਕਿ ਗੁਰੂ ਨੂੰ ਛੱਡ ਕੇ ਕਿੱਥੇ ਤੁਰਿਆ ਤੁਰਿਆ ਫਿਰਦਾ ਰਿਹਾ ਦੁਨੀਆ ਦੇ ਵਿੱਚ। ਸੋ I think ਬਹੁਤ ਸਾਰੀ ਚੀਜ਼ਾਂ ਜਦ ਤੁਹਾਨੂੰ ਕਲੀਅਰ ਹੁੰਦੀਆਂ ਨੇ, ਜਦ ਤੁਸੀਂ ਰੱਬ ਤੁਹਾਨੂੰ ਆਪਣੀ ਗੋਦੀ ਬਿਠਾਉਂਦਾ ਸੱਚਖੰਡ 'ਚ, ਤਾਂ ਤੁਸੀਂ ਰਿਅਲਾਈਜ਼ ਕਰਦੇ ਹੋ ਕਿ ਜੀਵਨ ਕਾਹਦੇ ਵਾਸਤੇ ਬਣਿਆ ਸੀ।
ਇਹ ਜੀਵਨ ਬਣਿਆ ਸੀਗਾ ਕਿ ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਮੈਂ ਨਹੀਂ ਕਹਿ ਰਿਹਾ, ਗੁਰਬਾਣੀ ਕਹਿ ਰਹੀ ਹੈ, ਜੇ ਤੁਸੀਂ ਮੰਨਦੇ ਹੋ ਤਾਂ। ਮੈਂ ਬਹੁਤ ਮੰਨਦਾ, ਮੇਰਾ ਤਾਂ ਜੀਵਨ ਹੀ ਗੁਰਬਾਣੀ ਹੈ। ਸੋ I think ਇਹ ਬੜੀਆਂ ਚੀਜ਼ਾਂ ਨੇ ਜਿਹੜੀਆਂ ਪਛਤਾਵੇ ਵਿੱਚ ਮੇਰੇ ਹੈਗੀਆਂ ਨੇ, ਜ਼ਿਹਨ 'ਚ ਰਹਿਣਗੀਆਂ। ਪਰ ਹਾਂ, ਮੈਨੂੰ ਗੁਰੂ ਨੇ ਸੋਝੀ ਦਿੱਤੀ, ਕੋਈ ਗੱਲ ਨਹੀਂ, ਹੁਣ ਸਲੇਟ ਆਪਾਂ ਪਿੱਛੇ ਮਿਟਾਤੀ, ਹੁਣ ਆਪਾਂ ਨਵੀਂ ਲਿਖ ਰਹੇ ਹਾਂ, ਇਹਦੇ ਵਿੱਚ ਕੋਈ ਕਾਲੀ ਸ਼ਾਹ ਨਾ ਪਾਉਣ, ਉਹ ਪਾਣ ਦਿੰਦਾ ਹੀ ਨਹੀਂ। ਕੋਈ ਮਨ ਭਟਕਦਾ ਹੈ ਜਾਂ ਪੈਰ ਕਿਤੇ ਨੂੰ ਜਾਣ ਨੂੰ ਦਿਲ ਕਰਦਾ ਹੈ ਤਾਂ ਖਿੱਚ ਕੇ ਲਾਈਨ ਤੇ ਲਾ ਦਿੰਦਾ। ਸੋ ਇਹ ਪਛਤਾਵਾ ਜ਼ਰੂਰ। ਸ਼ੁਰੂ ਤੋਂ ਹੀ ਮੈਂ ਸੰਤ ਈਸਰ ਸਿੰਘ ਮਹਾਰਾਜ ਦੀ ਕਿਰਪਾ ਨਾਲ ਪੈਦਾ ਹੋਇਆ। ਰੱਬ ਤੋਂ ਇਲਾਵਾ ਮੇਰੇ ਜ਼ਿਹਨ 'ਚ ਕੁਝ ਵੀ ਨਹੀਂ ਸੀ, ਨਾ ਹੈ ਨਾ ਹੋਊਗਾ। ਤੇ ਜਿੱਥੇ ਰਹੀ ਮੇਰੇ ਬੱਚਿਆਂ ਦੀ ਗੱਲ, ਯੂਵੀ ਦੀ ਗੱਲ, ਉਹ ਰੱਬ ਦੇ ਬੱਚੇ ਹੈ। ਮੇਰੀ ਡਿਊਟੀ ਜ਼ਰੂਰ ਰੱਬ ਨੇ ਲਾਈ ਹੈ ਵੀ ਉਹਨੂੰ ਸਿੱਧੇ ਰਸਤੇ ਪਾ। ਕੋਈ ਚੀਜ਼ਾਂ ਮੇਰੀ ਤੇ ਗੁਰੂ ਦੀਆਂ ਨੇ, ਮੈਂ ਉਹ ਪਰਦਾ ਖੋਲਦਾ ਨਹੀਂ ਹੁੰਦਾ ਲੋਕਾਂ ਦੇ ਵਿੱਚ। ਤੁਸੀਂ ਮੈਨੂੰ ਸਵਾਲ ਪੁੱਛਿਆ, ਉਹਦਾ ਜਵਾਬ ਦੇ ਰਿਹਾ। ਜੇ ਰੱਬ ਦਾ ਥਾਪੜਾ ਨਾ ਹੁੰਦਾ ਤਾਂ ਯੁਵਰਾਜ ਸਿੰਘ ਕੈਂਸਰ ਨਾਲ ਖੇਡ ਜਾਂਦਾ? ਚਮਤਕਾਰ ਹੈ ਨਾ, ਚਮਤਕਾਰ ਬੰਦੇ ਨੇ ਕੀਤਾ, ਰੱਬ ਨੇ ਕੀਤਾ। ਜੇ ਯੁਵਰਾਜ ਸਿੰਘ ਨਾਲ ਉਹ ਚੀਜ਼ ਤੇ ਉਹ ਗੁਜ਼ਰਿਆ, ਅੱਗ ਦੇ ਦਰਿਆ ਚੋਂ ਗਿਆ, ਉਹ ਮੈਂ ਨਹੀਂ ਕੱਢਿਆ, ਉਹਦਾ ਹੁਕਮ ਸੀ। ਮੇਰੇ ਪਿਤਾ ਜੀ ਨੇ ਮੈਨੂੰ ਜਿਵੇਂ ਪਾਲਿਆ, ਉਹਦਾ ਹੁਕਮ ਸੀ। ਇਸ ਧਰਤੀ ਤੇ, ਇਸ ਬ੍ਰਹਮੰਡ ਦੇ ਵਿੱਚ ਇਸ ਵਕਤ ਜੋ ਕੁਝ ਹੋ ਰਿਹਾ ਹੈ, ਉਹਦੇ ਹੁਕਮ ਨਾਲ ਹੋ ਰਿਹਾ। ਉਹ ਮੈਂ ਵਾਲੀ ਕੋਈ ਚੀਜ਼ ਨਹੀਂ। ਯੁਵਰਾਜ ਸਿੰਘ ਲੈ ਕੇ, ਮੇਰੇ ਬੱਚੇ ਲੈ ਕੇ, ਮੇਰਾ ਪਰਿਵਾਰ ਲੈ ਕੇ, ਸਾਰੇ ਰੱਬ ਦੇ ਬੱਚੇ ਹੈ। ਮੇਰੀ ਅਰਦਾਸ ਕੀ ਹੁੰਦੀ ਹੈ? ਮਹਾਰਾਜ ਜੀ, ਆਪ ਤੁਹਾਡੀਆਂ, ਤੁਹਾਡਾ ਦਿੱਤਾ ਪਰਿਵਾਰ ਹੈ, ਤੁਹਾਡੇ ਦਿੱਤੇ ਬੱਚੇ ਹਨ, ਤੁਹਾਡੀਆਂ ਦਿੱਤੀਆਂ ਮਾਤਾਵਾਂ ਹਨ। ਐਡਰੈਸ ਕਿਵੇਂ ਕਰਦੇ ਤੁਸੀਂ ਆਪਣੀ ਵਾਈਫਸ ਨੂੰ? ਮਾਤਾਵਾਂ। ਇਹ ਗੁਰੂ ਨੇ ਸਿਖਾਇਆ ਕਿ ਘਰ ਦੀ ਔਰਤ, ਘਰ ਦੀ ਮਾਂ, ਤੇਰੀ ਤੇਰਾ ਹਮਸਫਰ, ਉਹਨੂੰ ਮਾਤਾ ਕਹਿ ਕੇ ਬੁਲਾਉਣਾ, ਉਹਦੇ ਸਿਰ ਝੁਕਾਉਣਾ ਪੈਰਾਂ ਥੱਲੇ, ਉਹ ਜਨਨੀ ਹੈ। ਇਹ ਗੁਰੂ ਨੇ ਸਿਖਾਇਆ। ਉਹ ਬੱਚੇ ਮੈਂ ਭੇਜੇ ਆ, ਦਾਸਤਾਨ ਦੀ ਮੈਂ ਲਿਖੂੰਗਾ, ਲਿਖਾਊਂਗਾ ਤੇਰੇ ਤੋਂ ਲਿਖਾਊਂਗਾ, ਕਿਉਂਕਿ ਬਾਪ ਇਸ ਕਰਕੇ ਬਣਾਇਆ ਸੀ ਕਿ ਤੂੰ ਬੱਚਿਆਂ ਦੀ ਦਾਸਤਾਨ ਲਿਖੇਂਗਾ ਜੋ ਜੋ ਮੈਂ ਤੈਨੂੰ ਕਹੂੰਗਾ। ਉਹ ਹੁਕਮ ਕਰਦਾ ਤੇ Yograj ਸਿੰਘ ਕਰਦਾ। ਇਨਫੈਕਟ ਉਹ ਹੁਕਮ ਕਰਦਾ ਤਾਂ ਸਾਰੀ ਦੁਨੀਆ ਕਰਦੀ। ਐਵੇਂ ਰੌਲਾ ਹੀ ਹੈ, ਮੈਂ ਆਹ ਕੀਤਾ ਤਾਂ ਮੈਂ ਉਹ ਕੀਤਾ, ਮੈਂ ਫਲਾਨਾ ਕੀਤਾ, ਮੈਂ ਢਿਮਕਾ ਕੀਤਾ। ਕੁਛ ਨਹੀਂ ਕੀਤਾ, ਉਹਨੇ ਕੀਤਾ। ਹਾਂ, ਜ਼ਰੀਆ ਤੁਸੀਂ ਬਣੇ। ਮੈਂ ਇੱਕ ਛੋਟੀ ਜਿਹੀ ਗੱਲ ਸੁਣਾਉਂਦਾ। ਇੱਕ ਰਾਜਾ ਸੀ, ਦਾਨ ਕਰਦਾ ਸੀ, ਦਾਨ ਕਰਦਾ ਸੀ, ਸਿਰ ਝੁਕਾਉਂਦਾ ਸੀ, ਅੱਖਾਂ 'ਚੋਂ ਹੰਝੂ ਆ ਜਾਂਦੇ ਸੀ। ਫਿਰ ਦਾਨ ਕਰਦਾ ਸੀ, ਸਿਰ ਨਹੀਂ ਸੀ ਚੱਕਦਾ। ਤੁਲਸੀਦਾਸ ਜੀ ਕੋਲ ਖਬਰ ਪਹੁੰਚੀ ਉਹਨਾਂ ਨੇ ਕਿਹਾ, ਐ ਰਾਜਾਨ, ਇਹ ਹੁਨਰ ਕਿੱਥੋਂ ਸਿੱਖਿਆ ਕਿ ਦਾਨ ਵੀ ਦਿੰਦਾ ਹੈ, ਸਿਰ ਵੀ ਝੁਕਾਉਂਦਾ ਹੈ ਤੇ ਹੰਝੂ ਵੀ ਸੁੱਟ ਦਿੰਦਾ? ਉਹਨੇ ਜਵਾਬ ਦਿੱਤਾ, ਦੇਣ ਵਾਲਾ ਕੋਈ ਹੋਰ ਹੈ, ਕਰਨ ਵਾਲਾ ਕੋਈ ਹੋਰ ਹੈ, ਲੈਣ ਵਾਲਾ ਕੋਈ ਹੋਰ ਹੈ, ਮੇਰਾ ਤਾਂ ਨਾਂ ਹੀ ਹੈ। ਸ਼ਾਇਦ ਤੁਹਾਨੂੰ ਜਵਾਬ ਮਿਲ ਗਿਆ ਹੋਊਗਾ। ਯੁਵਰਾਜ ਸਿੰਘ ਨੂੰ ਬਣਾਇਆ ਰੱਬ ਨੇ, ਕਿਰਤ ਰੱਬ ਦੀ, ਕਰਨ ਵਾਲਾ ਹੈ, ਮੈਨੂੰ ਨੇ ਜ਼ਰੀਆ ਬਣਾਇਆ ਕਿਉਂਕਿ ਉਹਨੇ ਮੈਨੂੰ ਵਡਿਆਈ ਦੇਣੀ ਸੀ। ਜੇ ਬਾਪੂ ਸੀ ਤਾਂ ਤੇਰਾ ਜਨਮ ਹੋ ਗਿਆ, ਜੇ ਮਾਤਾ ਸੀ ਜਨਨੀ ਤਾਂ ਤੂੰ ਆ ਗਈ। ਮੈਂ ਇੱਕ ਗੱਲ ਹੁਣੇ ਕਹਿ ਕੇ ਹਟਿਆ ਸੀ, ਦੁਬਾਰਾ ਕਹਿਣਾ। ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਵੇ ਦੀਵਾਨ, ਉਹ ਵੇਖੇ ਉਹਨਾਂ ਨਜ਼ਰ ਨਾ ਆਵੇ ਬਹੁਤਾ ਉਹ ਵਿਡਾਨ। ਹੁਕਮ ਉਹਦਾ ਚੱਲ ਰਿਹਾ। ਮੈਂ ਔਰਤ ਨੂੰ ਹਮੇਸ਼ਾ ਹੀ ਇੱਕ ਬਹੁਤ ਉੱਚ ਕੋਟੀ ਦਾ ਦਰਜਾ ਦਿੱਤਾ, ਅੱਜ ਵੀ ਦਿੰਨਾ ਤੇ ਦਿੰਨਾ, ਔਰ ਮੇਰਾ ਸਿਰ ਝੁਕਦਾ ਹੈ। ਲੇਕਿਨ ਔਰਤ ਨੂੰ ਤੇ ਬੰਦੇ ਨੂੰ ਡਿਫਰੈਂਟ ਕੰਮ ਦਿੱਤੇ ਨੇ ਦੋ। ਇਹ ਬੱਚਾ ਪੁੱਠਾ ਲਟਕਿਆ ਮਾਂ ਦੇ ਢਿੱਡ 'ਚ, ਠੀਕ ਹੈ, ਉਹਨੂੰ ਦੇਖਭਾਲ ਕੌਣ ਕਰ ਰਿਹਾ? ਨਾ ਨਾ ਨਾ, ਇਹੀ ਤਾਂ ਮੈਂ ਤੁਹਾਡੇ ਮੂੰਹ ਤੋਂ ਪੁੱਛ ਸੁਣਨਾ ਸੀ। ਉਹਦੀ ਦੇਖਭਾਲ ਰੱਬ ਕਰ ਰਹੀ ਹੈ। ਉਹ ਅੰਦਰ ਉਹਨੂੰ ਟੇਕ ਕੇਅਰ ਕਰ ਰਿਹਾ, ਮਾਂ ਨੂੰ ਕੀ ਪਤਾ ਅੰਦਰ ਕੀ ਹੋ ਰਿਹਾ। Mother is not a mechanic going inside and working, it's the God which is working. ਉਹ ਨੌ ਮਹੀਨੇ ਜਿਹੜਾ ਖੁਦਾ ਹੈ ਉਹ ਪੇਟ ਦੇ ਵਿੱਚ, ਇਸੇ ਕਰਕੇ ਨਾ, ਐ ਸ਼ਰੀਰਾ ਮੇਰਿਆ ਤੁਝ ਮੇ ਜੋਤ ਰੱਖੀ ਤਾਂ ਤੂੰ ਜਗ ਮੇ ਆਇਆ, ਜਗ ਮੇ ਆ ਕੇ ਕਿਆ ਤੂੰ ਕਰਮ ਕਮਾਇਆ। ਉਹ ਰੱਬ ਜਿਹੜਾ ਹੈ ਉਹਨੂੰ ਦੇਖਭਾਲ ਕਰ ਰਿਹਾ। ਹੁਣ ਉਹ ਬਾਹਰ ਜਾਣਾ ਚਾਹੁੰਦਾ ਵੀ ਹੁਣ ਤੇਰਾ ਟਾਈਮ ਹੋ ਗਿਆ, ਜਾ, ਨੌ ਮਹੀਨੇ ਹੋ ਗਏ। That is the only reason ਬੱਚਾ ਆ ਕੇ ਰੋਂਦਾ ਹੈ। ਉਹ ਰੋ ਰਿਹਾ ਕਿਉਂਕਿ ਰੱਬ ਤੋਂ ਉਹਦੀ ਉਂਗਲ ਛੁੱਟੀ ਹੈ। ਜਿਹੜਾ ਰੱਬ ਦਾ ਪਿਆਰ ਹੈ ਨਾ, ਉਹ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਹੈ, ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਹਾਣੀ ਸਾਰੀ ਪੁੱਤ ਪ੍ਰੇਮ ਦੀ ਹੈ। ਉਸ ਪ੍ਰੇਮ ਦੀ ਭਾਵਨਾ ਦੇ ਵਿੱਚ ਉਹ ਕਹਿੰਦਾ, ਮੈਂ ਤੇਰੇ ਵਾਸਤੇ ਇੱਕ ਬਾਪ ਰੱਖਿਆ ਜਿਹੜਾ ਤੇਰੀ ਤਕਦੀਰ ਲਿਖੂਗਾ। ਇੱਕ ਤੇਰੀ ਮਾਂ ਹੈ ਜਿਹਦੇ ਵਿੱਚ ਤੂੰ ਜਨਮ ਲਿਆ, ਬ੍ਰਹਮੰਡ ਹੈ। ਔਰ ਉਹ ਬੱਚੇ ਨੂੰ ਜਦ ਉਹ ਰੋਂਦਾ ਹੈ, ਉਂਗਲੀ ਛੁੱਟਦੀ ਹੈ ਤੇ ਮਾਂ ਆਪਣੀ ਛਾਤੀ ਨਾਲ ਲਾਉਂਦੀ ਹੈ, ਚੁੱਪ ਹੋ ਜਾਂਦਾ ਬੱਚਾ। ਮਾਂ ਦੀ ਪਾਵਰ ਹੈ। ਔਰ ਫਿਰ ਬਾਪ ਉਹਨੂੰ ਚੁੱਕਦਾ ਹੈ। ਉਹ ਪਿਓ ਜਿਹੜਾ ਆਪਣੇ ਬੱਚੇ ਦੀ ਦਾਸਤਾਨ ਨਹੀਂ ਲਿਖ ਸਕਦਾ, ਆਪਣੇ ਬੱਚੇ ਦਾ ਫਿਊਚਰ ਨਹੀਂ ਬਣਾ ਸਕਦਾ, ਉਹ ਪਿਓ ਕਹਿਲਾਣ ਦੇ ਕਾਬਿਲ ਨਹੀਂ ਹੈ। ਜਿਹੜਾ ਪਿਓ ਆਪਣੀ ਔਰਤ ਨੂੰ ਸੰਭਾਲ ਕੇ ਨਹੀਂ ਰੱਖ ਸਕਦਾ, ਜਨਨੀ ਨੂੰ ਸੰਭਾਲ ਕੇ ਨਹੀਂ ਰੱਖ ਸਕਦਾ, ਉਹ Husband ਬਣਨ ਦੇ ਕਾਬਿਲ ਨਹੀਂ ਹੈ। ਮੈਂ ਇਹ ਗੱਲ ਨਹੀਂ ਸੀ ਕਹੀ ਕਿ ਜੀ ਔਰਤ ਘਰ ਨਹੀਂ ਸੰਭਾਲ ਸਕਦੀ। ਘਰ ਸੰਭਾਲਣਾ ਘਰ ਦਾ ਮੁਖੀ ਬੰਦਾ ਹੈ। ਬੰਦਾ ਆਪਣੀ ਡਿਊਟੀ ਕਰੇ, ਔਰਤ ਆਪਣੀ ਡਿਊਟੀ ਕਰੇ, ਕਦੇ ਵੀ ਜ਼ਿੰਦਗੀ 'ਚ ਗਲਤ ਨਹੀਂ ਹੋ ਸਕਦਾ। ਬੜੀ ਵਾਰੀ ਬੱਚਾ ਜਨਮ ਲੈਂਦਾ ਹੈ, ਪਿਓ ਮਰ ਜਾਂਦਾ ਹੈ, ਔਰਤ ਪਾਲਦੀ ਹੈ, ਮਾਂ ਪਾਲਦੀ ਹੈ, ਵੱਡਾ ਕਰਦੀ ਹੈ, ਸੈਕਰੀਫਾਈਸ ਕਰਦੀ। ਬੜੀ ਵਾਰੀ ਮਾਂ ਚਲੀ ਜਾਂਦੀ ਹੈ, ਪਿਓ ਪਾਲਦਾ ਹੈ।
ਉਹ ਮਾਂ ਕਦੇ ਵਿਆਹ ਨਹੀਂ ਕਰਾਉਂਦੀ ਦੂਜਾ ਆਪਣੇ ਵਾਸਤੇ, ਬੱਚੇ ਹੀ ਪਾਲ ਦਿੰਦੀ ਹੈ। ਉਹ ਪਿਓ ਵੀ ਵਿਆਹ ਨਹੀਂ ਕਰਾਉਂਦਾ। ਇਹ ਹਰ ਜਗ੍ਹਾ ਹੋ ਰਿਹਾ ਬੈਲੈਂਸ, ਤਾਂ ਹੀ ਸ੍ਰਿਸ਼ਟੀ ਚੱਲ ਰਹੀ ਹੈ। ਬਟ ਇਹ ਮਿਕਸ ਅਪ ਨਹੀਂ ਹੋਣਾ ਚਾਹੀਦਾ। ਮੈਂ ਤੁਹਾਨੂੰ ਇੱਕ ਗੱਲ ਦਾ ਜਵਾਬ ਦੇ ਮੈਨੂੰ ਦਿਓ ਸਾਰੇ ਇਕੱਠੇ ਹੋ ਕੇ, ਕੀ ਵਜ੍ਹਾ ਹੈ ਕਿ ਅੱਜ ਕੱਲ੍ਹ ਡਿਵੋਰਸਸ ਬਹੁਤ ਹੋ ਰਹੇ? ਇਹਦਾ ਜਵਾਬ ਮੈਨੂੰ ਕੋਈ ਦੇ ਦੂਗਾ? ਕੀ ਵਜ੍ਹਾ ਹੈ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਚਾਲੀ ਚਾਲੀ, ਪੰਜਾਹ ਪੰਜਾਹ, ਸੱਠ ਸੱਠ ਸਾਲ ਬਜ਼ੁਰਗ ਇਕੱਠੇ ਰਹਿੰਦੇ ਸੀ, ਲੇਕਿਨ ਕਦੇ ਅੱਡ ਨਹੀਂ ਸੀ ਹੋਏ? ਮੇਰੀ ਮਾਂ ਮੇਰੇ ਬਾਪ ਤੋਂ ਬਿਆਲੀ ਸਾਲ ਛੋਟੀ ਸੀ। ਸੱਠ ਸਾਲ ਦੀ ਉਮਰ 'ਚ ਮੇਰੇ ਪਿਓ ਦਾ ਵਿਆਹ ਹੋਇਆ। ਉੱਨੀ ਸਾਲ ਦੀ ਮੇਰੀ ਮਾਂ, ਬਹੱਤਰ ਸਾਲ ਦੀ ਉਮਰ 'ਚ ਮੈਂ ਪੈਦਾ ਹੋਇਆ। ਮੈਂ ਤਾਂ ਇੰਨਾ ਪਿਆਰ ਦੋਨਾਂ 'ਚ ਕਦੇ ਨਹੀਂ ਜ਼ਿੰਦਗੀ ਦੇਖਿਆ ਕਿਸੇ, ਲੇਕਿਨ ਉਹ ਦੋਨੇ ਇੱਕ ਦੂਜੇ ਵਾਸਤੇ ਜਿਉਂਦੇ ਸੀ, ਮਰਦੇ ਸੀ। ਲੇਕਿਨ ਔਰਤ ਦਾ ਕੰਮ ਔਰਤ ਕਰਦੀ ਹੈ, ਬਾਪ ਦਾ ਕੰਮ ਬਾਪ ਕਰਦਾ ਹੈ। ਸੋ ਜਿੱਥੇ ਤੁਸੀਂ ਇਹ ਸਵਾਲ ਪੁੱਛਿਆ ਕੀਤਾ, ਮੈਂ ਜਿਸ ਢੰਗ ਨਾਲ ਅੱਜ ਵੀ ਇਹ ਗੱਲ ਕਹਿਣਾ, ਰਾਜ ਭਾਗ ਘਰ ਔਰਤਾਂ ਦੇ ਸਿਰ ਤੇ ਚੱਲਦੇ ਨੇ, ਪਰ ਉਹਨਾਂ ਦਾ ਮੁਖੀ ਪਿਓ ਹੁੰਦਾ। ਮੈਂ ਆਪਣੇ ਘਰ ਦਾ ਮੁਖੀ ਹਾਂ। My way, my rules, my regulation. No, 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 you listen to me.
Always
No kitty parties. ਸਿਰ ਤੇ ਚੁੰਨੀ ਹੋਣੀ ਚਾਹੀਦੀ ਹੈ। ਸੰਸਕਾਰ ਜਿਹੜੇ ਮੇਰੇ ਬਜ਼ੁਰਗਾਂ ਨੇ ਸਿਖਾਏ ਨੇ, ਉਹਦੇ ਤੇ ਚੱਲੋ। ਮੈਂ ਪਹਿਲਾ ਸਵਾਲ ਕੀਤਾ ਸੀ, ਅਲੱਗ ਕਿਉਂ ਹੋ ਰਿਹਾ? ਮੈਂ ਹੁਣੇ ਹੁਣੇ ਇੱਕ ਜੋੜਾ ਦੇਖਿਆ, ਕਹਿੰਦਾ we are clash of two personalities. ਮੈਂ ਕਿਹਾ ਰੋਲ ਪਤਾ ਕੌਣ ਰਿਹਾ? ਬੱਚਾ। ਸੋ ਇਕੁਅਲ ਪਹੀਏ ਨੇ ਇੱਕ ਗੱਡੀ ਦੇ, ਦੋਨੋਂ ਇਕੱਠੇ ਚੱਲਣੇ ਚਾਹੀਦੇ। ਜਿਹੜਾ ਪਹੀਆ ਗਲਤ ਚੱਲੂਗਾ, ਉੱਥੇ ਪ੍ਰੋਬਲਮ ਆਊਗੀ। ਘਰ ਦਾ ਮੁਖੀ ਬੰਦਾ, ਉਹਨੂੰ ਘਰ ਚਲਾਉਣਾ ਚਾਹੀਦਾ। ਕਮਾਊ ਪਿਓ ਹੈ, ਜੇ ਆਪਣੀ ਡਿਊਟੀ ਨਹੀਂ ਕਰਦਾ ਉਹ ਗਲਤ ਹੈ। ਇਸੇ ਤਰ੍ਹਾਂ ਔਰਤ ਗਲਤ ਹੈ। So they both are balanced. Family ਤਾਂ ਹੀ ਚੱਲੇਗੀ ਜੇ ਬੈਲੈਂਸ ਕਰਕੇ ਚੱਲਾਂਗੇ। ਤੁਸੀਂ ਆਪਦੀ ਕਹਾਣੀ ਸੁਣਾਤੀ, ਹਰੇਕ ਬੰਦੇ ਦੀ ਕਹਾਣੀ ਹੈ। You are not the only one. ਸਾਰੀ ਦੁਨੀਆ ਦੇ ਵਿੱਚ ਕਹਾਣੀ ਹੈ। ਕਦੇ ਪਿਓ ਮਾੜਾ ਹੈ, ਕਦੇ ਮਾਂ ਮਾੜੀ ਹੈ। ਮਾੜਾ ਕੋਈ ਵੀ ਨਹੀਂ ਬੇਸਿਕਲੀ। ਨਹੀਂ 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 ਸਰ, ਮੇਰੀ ਗੱਲ ਸੁਣੋ, ਮਾੜਾ ਕੋਈ ਨਹੀਂ ਹੈਗਾ।
ਮਾੜਾ ਨਹੀਂ ਕਿਹਾ, ਨਹੀਂ ਸੀ ਕਿਹਾ।
It is just a matter of thought process. ਮੈਂ ਫੀਲ ਕਰਦਾ ਕਿ ਮੇਰੀ ਔਰਤ ਕੈਸੀ ਹੋਣੀ ਚਾਹੀਦੀ, ਮੈਂ ਤੁਹਾਨੂੰ ਦੱਸ ਦਿੰਦਾ। ਸਿਰ ਤੇ ਚੁੰਨੀ ਹੋਵੇ, ਫਸਟ ਕਲਾਸ ਸੂਟ ਪਾਇਆ ਹੋਵੇ, ਮੇਰੇ ਨਾਲ ਚੱਲੇ, ਮੇਰੇ ਨਾਲ ਉੱਠੇ, ਮੇਰੇ ਨਾਲ ਸੋਵੇ, ਮੇਰੇ ਨਾਲ ਸਭ ਕੁਝ ਉਹਦਾ ਮੇਰੇ ਨਾਲ ਹੋਵੇ। ਮੇਰੇ ਤੋਂ ਇਲਾਵਾ ਉਹਦਾ ਕੋਈ ਨਾ ਹੋਵੇ ਤੇ ਮੇਰਾ ਉਹ ਤੋਂ ਇਲਾਵਾ ਕੋਈ ਨਾ ਹੋਵੇ। ਅਸੀਂ ਆਪਣੀ ਫੈਮਿਲੀ ਬਣਾਈ ਹੈ ਜਿਹਦੇ ਵਿੱਚ ਨਾ ਮਾਂ, ਨਾ ਬਾਪ, ਨਾ ਭੈਣ, ਨਾ ਭਰਾ, ਨਾ ਚਾਚੇ, ਨਾ ਮਾਮੇ, ਨਾ ਸਹੁਰੇ, ਨਾ ਤਾਏ, no interference. It is me and her. That is my way of keeping my woman to my soul. ਕਿਉਂਕਿ ਸੋਲਮੇਟਸ ਦੀ ਗੱਲ ਹੈ। ਚਾਰ ਫੇਰਿਆਂ ਲੈਣ ਨਾਲ ਬੀਬਾ ਜੀ ਤੇ ਚਾਰ ਲਾਵਾਂ ਲੈਣ ਨਾਲ Husband ਵਾਈਫ ਨਹੀਂ ਬਣ ਜਾਂਦੇ। In law, daughter in law, father in law, mother in law, ਇਹ ਸਾਰੀਆਂ ਲਾਅ ਦੇ ਵਿੱਚ ਖੜੀਆਂ ਨੇ, ਤਾਂ ਹੀ ਇਸ ਸ੍ਰਿਸ਼ਟੀ ਦਾ ਸਤਿਆਨਾਸ਼ ਹੋਇਆ। ਮੈਂ ਤੁਹਾਨੂੰ ਆਪਣੀ ਵਿਊ ਪੁਆਇੰਟ ਦੱਸਤਾ ਕਿ ਮੇਰੀ ਔਰਤ ਕਿਹੋ ਜਿਹੀ ਹੋਣੀ ਚਾਹੀਦੀ ਹੈ।
ਦਾ
ਰਾਤ ਹੈ ਰਾਤ ਹੈ, ਦਿਨ ਹੈ ਦਿਨ ਹੈ, ਸਵੇਰ ਹੈ ਸਵੇਰ ਹੈ, ਤਾਰੇ ਨਿਕਲੇ ਹੋਏ ਆ, ਭਾਵੇਂ ਸੂਰਜ ਨਿਕਲੇ ਜੀ। ਔਰ ਜੇ ਉਹ ਮੈਨੂੰ ਕਹੇ, ਮੈਂ ਤਾਂ ਬੋਲ ਰਿਹਾ, ਉਹ ਕਹੇ ਚੱਲ ਚੱਲੀਏ, ਚਲੋ ਚੱਲੀਏ, ਹਾਂਜੀ ਮੈਡਮ ਦੱਸੋ, ਚਾਓ ਚੱਲੀਏ, ਆਓ ਚੱਲੀਏ, ਇੱਧਰ ਚੱਲੀਏ, ਚਲੋ ਦੱਸੋ ਕੀ ਕਰਨਾ, ਹੁਕਮ ਕਰੋ, ਚਲੋ ਸ਼ਾਪਿੰਗ ਤੇ ਆਓ।
ਆਪਦਾ ਓਪੀਨੀਅਨ।
It is both ways. ਫਿਰ ਕਹਿਣਾ, it is not a one way traffic, it's a both ways. ਜਿਸ ਪਰਿਵਾਰ ਦੇ ਵਿੱਚ ਬੰਦਾ ਤੇ ਔਰਤ ਇਕੱਠੇ ਬੈਲੈਂਸ ਹੋ ਕੇ ਨਹੀਂ ਚੱਲਦੇ, ਉਹ ਘਰ ਵੀ ਟੁੱਟਿਆ ਤੇ ਉਹ ਬੱਚੇ ਵੀ ਖਤਮ ਹੋਏ। It doesn't happen in my family. ਜੇ ਤੁਸੀਂ ਗੱਲ ਯੂਵੀ ਦੀ ਕਰੋਗੇ ਜਾਂ ਉਹਦੀ ਮੂਵੀ ਦੀ ਮਾਂ ਦੀ ਕਰੋਗੇ ਜਾਂ ਮੇਰੇ ਘਰ ਦੀ ਹੁਣ ਕਰੋਗੇ, ਮੇਰੇ ਦੋ ਵਿਆਹ, ਚਾਰ ਬੱਚੇ ਹੈ।
ਹਾਰਮਨੀ ਆਪਣੀ।
ਮੇਰੇ ਮੇਰੇ ਪੜਦਾਦਿਆਂ ਦੇ ਪੰਜ ਵਿਆਹ ਸੀ ਤੇ ਪੰਜੇ ਇਕੱਠੀਆਂ ਰਹਿੰਦੀਆਂ ਸੀ। ਬਿਨਾਂ ਸੁਣੋ ਤੇ ਬਾਰਾਂ ਨਿਆਣੇ ਇਕੱਠੇ ਰਹਿੰਦੇ ਸੀ ਤੇ ਉਹ ਯੋਧੇ ਸੀ, ਸ਼ਹੀਦ ਹੋਏ, ਵੱਡੇ ਵੱਡੇ ਯੋਧੇ ਬਣੇ। ਕਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਇਹ ਮਰਦ ਹੈ ਉਹਨੂੰ ਮਰਦ ਬਣਾਇਆ, ਔਰਤ ਨੂੰ ਔਰਤ ਬਣਾਇਆ, ਦੋਨਾਂ ਨੂੰ ਇਕੱਠੇ ਬਣਾਇਆ ਤਾਂ ਬ੍ਰਹਮੰਡ ਬਣਿਆ। ਬਟ ਜਨਮ ਮਾਂ ਦਿੰਦੀ ਹੈ, ਇਸ ਕਰਕੇ ਮਾਂ ਬਹੁਤ ਵੱਡੀ ਹੈ।